ਹਾਂ, ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਮੇਰੇ ਇਸ ਚੈਨਲ ਦੇ ਉੱਪਰ। ਤੁਸੀਂ ਫੇਰ ਆਏ ਹੋ ਬਿਲਕੁਲ ਇਸ ਚੀਜ਼ ਲਈ ਕਿ ਤੁਹਾਨੂੰ ਕੋਈ ਹੋਰ ਇਨਫੋਰਮੇਸ਼ਨ ਮਿਲੂਗੀ, ਚੰਗੀ ਜਾਣਕਾਰੀ ਮਿਲੂਗੀ। ਤੇ ਮੇਰੀ ਹਮੇਸ਼ਾ ਕੋਸ਼ਿਸ਼ ਰਹਿੰਦੀ, ਅੱਜ ਵੀ ਮੇਰੀ ਇਹੀ ਕੋਸ਼ਿਸ਼ ਆ, ਤੁਹਾਨੂੰ ਕੋਈ ਚੰਗੀ ਇਨਫੋਰਮੇਸ਼ਨ ਦੇ ਕੇ ਜਾਵਾਂ ਅੱਜ। ਅੱਜ ਦੇ ਵੀਡੀਓ ਖਤਮ ਹੋਣ ਤੋਂ ਬਾਅਦ ਤੱਕ ਕੁਝ ਹੋਰ ਥੋੜ੍ਹੀ ਬਹੁਤ ਗੇਨ ਹੋਵੇ ਤੁਹਾਡੀ ਨੌਲੇਜ ਦੇ ਵਿੱਚ, ਜਿਹੜੀ ਤੁਹਾਡੇ ਪ੍ਰੋਫਿਟ ਦੇ ਵਿੱਚ ਗੇਨ ਹੋਵੇ। ਤਾਂ ਅੱਜ ਇਹ ਕੰਪਨੀ ਐਕਚੁਅਲੀ ਤਿੰਨ ਚਾਰ ਵਾਰ ਮੇਰੇ ਨਾਲ ਐਵੇਂ ਹੋ ਚੁੱਕਿਆ ਕਿ ਕੋਈ ਕੰਪਨੀ ਮੈਂ ਸੋਚ ਰਿਹਾ ਕਿ ਇਹਦੇ ਬਾਰੇ ਤੁਹਾਨੂੰ ਦੱਸਾਂ, ਤੇ ਕਿਉਂਕਿ ਹੁਣ ਉਹਦਾ ਸ਼ੇਅਰ ਪ੍ਰਾਈਸ ਵੀ ਕਾਫੀ ਵਧੀਆ ਦੇ ਉੱਪਰ ਚੱਲ ਰਿਹਾ ਵਾ, ਮਤਲਬ ਬੈਂਡ ਦੇ ਉੱਪਰ ਚੱਲ ਰਿਹਾ, ਤੇ ਕਿਸੇ ਕਾਰਨ ਕਰਕੇ ਉਹ ਰਹਿ ਜਾਂਦੇ ਆ, ਹੋਰ ਬਿਜ਼ੀ ਹੋ ਜਾਂਦਾ ਮੈਂ ਕਿਤੇ ਨਾ ਕਿਤੇ, ਜਾਂ ਹੋਰ ਆਪਾਂ ਹੋਰ ਚੀਜ਼ਾਂ ਕਰਦੇ ਰਹਿੰਦੇ ਆ, ਤੇ ਉਹਨਾਂ ਟਾਈਮ 'ਚ ਬੜੀ ਸੋਹਣੀ ਉਹਦੀ ਐਪਰੀਸੀਏਸ਼ਨ ਹੋ ਜਾਂਦੀ ਹੈ ਉਹਨਾਂ ਟਾਈਮ 'ਚ, ਬਟ ਸਟਿਲ। ਤੇ ਅੱਜ ਦੀ ਵੀ ਕੰਪਨੀ ਇੱਕ ਇਹੋ ਜਿਹੀ ਕੰਪਨੀ ਆ, ਕੰਪਨੀ ਬਹੁਤ ਹੀ ਜ਼ਿਆਦਾ ਵਧੀਆ ਵਾ, ਸੈਕਟਰ ਚੰਗਾ ਹੈ ਤੇ ਉਹਦਾ ਪ੍ਰਾਈਸ ਇਸ ਟਾਈਮ ਬਹੁਤ ਹੀ ਵਧੀਆ ਦੇ ਉੱਪਰ ਚੱਲ ਰਿਹਾ। ਪਿਛਲੇ ਇੱਕ ਦੋ ਹਫ਼ਤਿਆਂ ਤੋਂ ਐਕਚੁਅਲੀ ਮੈਂ ਸੋਚ ਰਿਹਾ ਸੀ ਇਹਦੀ ਗੱਲ ਕਰਨ ਦਾ, ਬਟ ਟਾਈਮ ਨਹੀਂ ਲੱਗਿਆ। ਚਲੋ ਕੋਈ ਗੱਲ ਨਹੀਂ, ਦੇਰ ਆਏ ਦਰੁਸਤ ਆਏ। ਤੇ ਹੁਣ ਅੱਜ ਆਪਾਂ ਗੱਲ ਕਰਾਂਗੇ ਇੱਕ ਕੰਪਨੀ ਜਿਹਦਾ ਨਾਮ ਹੈਗਾ ਜੀ ਓਰੀਐਂਟਲ ਐਰੋਮੈਟਿਕਸ, O A L ਕਰਕੇ ਕੰਪਨੀ ਨੂੰ ਵੀ ਸਰਚ ਕੀਤਾ ਜਾ ਸਕਦਾ। ਹੁਣ ਸਭ ਤੋਂ ਪਹਿਲਾਂ ਆਪਾਂ ਦੇਖ ਲੈਂਦੇ ਇਹਨਾਂ ਦੇ ਬਿਜ਼ਨਸ ਮਾਡਲ ਦਾ, ਕੰਮ ਕੀ ਕਰਦੇ ਨੇ ਇਹ। ਆਪਾਂ ਬਹੁਤ ਵਾਰ ਜਿਹੜੀਆਂ ਵੀ ਪ੍ਰੋਡਕਟ ਲੈਣ ਜਾਂਦੇ ਆ ਦੁਕਾਨ ਦੇ ਉੱਪਰ, ਸਪੈਸ਼ਲੀ ਸ਼ੈਂਪੂ, ਸਾਬਣ ਵਗੈਰਾ ਜਾਂ ਐਸ ਐਸ ਤਰ੍ਹਾਂ ਦੀਆਂ ਹਨਾ ਚੀਜ਼ਾਂ, ਤੇ ਜਿਹੜੀਆਂ ਇਨਸਾਨ ਦੀ ਮਤਲਬ ਹਾਈਜੀਨਿਕ ਹੈਲਥ ਦੇ ਨਾਲ, ਉਹ ਹਾਈਜੀਨ ਨਾਲ ਜੁੜੀਆਂ ਹੋਈਆਂ ਨੇ, ਉਹਨਾਂ 'ਚ ਸਮੈਲ ਆਉਂਦੀ ਹੈ ਜੋ ਚੰਗਾ ਲੱਗਦਾ ਆਪਾਂ ਨੂੰ, ਆਪਣੇ ਦਿਮਾਗ ਨੂੰ। ਤੇ ਉਹ ਉਹ ਜਿਹੜੀ ਫਰੈਗਰੈਂਸ ਆ, ਉਹ ਫਰੈਗਰੈਂਸ ਕਿੱਥੋਂ ਆਉਂਦੀ ਆ? ਉਹਨਾਂ ਕੰਪ ਮਤਲਬ ਸਾਬਣ ਬਹੁਤ ਤਰ੍ਹਾਂ ਦਾ, ਸ਼ੈਂਪੂ ਬਹੁਤ ਤਰ੍ਹਾਂ ਦੇ ਅਲੱਗ-ਅਲੱਗ ਕੰਪਨੀਆਂ ਬਣਾਉਂਦੀਆਂ ਨੇ। ਆਪਾਂ ਅੱਗੇ ਉਹਨਾਂ ਕੰਪਨੀਆਂ ਦੀ ਵੀ ਗੱਲ ਕੀਤੀ ਆ, ਹਿੰਦੁਸਤਾਨ ਯੂਨੀਲੀਵਰ ਆ, ਡਾਬਰ ਵਾਲੇ ਆ, ਗੋਦਰੇਜ ਵਾਲੇ ਹੈਗੇ ਆ, ਹੋਰ ਬਹੁਤ ਸਾਰੀਆਂ ਕੰਪਨੀਆਂ ਨੇ। ਤੇ ਪਰ ਉਹਨਾਂ ਨੂੰ ਉਹਨਾਂ ਨੇ ਉਹ ਪ੍ਰੋਡਕਟ ਬਣਾ ਲਈ, ਉਹਨਾਂ ਨੇ ਸ਼ੈਂਪੂ ਬਣਾ ਲਿਆ, ਉਹਨਾਂ ਨੇ ਸਾਬਣ ਬਣਾ ਲਿਆ, ਉਹਨਾਂ ਨੇ ਹੋਰ ਚੀਜ਼ਾਂ ਬਣਾ ਲਈਆਂ, ਟੁੱਥਪੇਸਟ ਬਣਾ ਲਈ ਜਾਂ ਕੋਈ ਸ਼ੇਵਿੰਗ ਜੈਲ ਬਣਾ ਲਈ, ਬਟ ਉਹਦੇ ਚੋਂ ਫਰੈਗਰੈਂਸ ਆ ਤਾਂ ਕਿ ਉਹ ਆਪਣੇ ਕਸਟਮਰਸ ਨੂੰ ਅਟਰੈਕਟ ਕਰ ਸਕਣ, ਥੋੜਾ ਉਹਨਾਂ ਨੂੰ ਉਹ ਸਮੈਲ ਚੰਗੀ ਲੱਗੇ। ਤਾਂ ਉਹ ਜਿਹੜਾ ਫਰੈਗਰੈਂਸ ਆ, ਉਹ ਫਰੈਗਰੈਂਸ ਆ ਦਾ ਕੰਮ ਹੈ ਇਹਨਾਂ ਦਾ। ਵੈਸੇ ਵੀ ਤੁਸੀਂ ਸਮਝ ਗਏ ਹੋਵੋਗੇ, ਓਰੀਐਂਟਲ ਐਰੋਮੈਟਿਕ, ਐਰੋਮੈਟਿਕ ਅਰੋਮਾ ਮਤਲਬ ਫਰੈਗਰੈਂਸ ਆ, ਤਾਂ ਉਸ ਸੈਕਟਰ ਦੀ ਇਹ ਕੰਪਨੀ ਆ। ਇੱਕ ਬਹੁਤ ਹੀ ਵੱਡੀ ਕੰਪਨੀ ਹੈਗੀ ਆ ਇਹ ਉਸ ਸੈਕਟਰ ਦੀ, ਛੋਟੀ ਮੋਟੀ ਕੰਪਨੀ ਨਹੀਂ ਹੈ। ਮੈਂ ਤੁਹਾਡੇ ਨਾਲ ਇਹਦੇ ਬਾਰੇ ਗੱਲ ਕਿਉਂ ਕਰਨ ਜਾ ਰਿਹਾ ਸੀ, ਉਹਦਾ ਪਹਿਲਾਂ ਮੈਂ ਤੁਹਾਨੂੰ ਇੱਕ ਰੀਜ਼ਨ ਦੱਸ ਦਿੰਦਾ। ਉਹਦਾ ਰੀਜ਼ਨ ਹੈਗਾ ਜੀ ਸਤਾਰਾਂ ਸਤੰਬਰ ਦੋ ਹਜ਼ਾਰ ਇੱਕੀ ਨੂੰ ਇੱਕ ਹਜ਼ਾਰ ਵੀਹ ਤੀਹ ਦੇ ਨੇੜੇ ਤੇੜੇ ਸ਼ੇਅਰ ਪ੍ਰਾਈਸ ਸੀ ਤੇ ਅੱਜ ਉਹ ਸ਼ੇਅਰ ਪ੍ਰਾਈਸ ਹੈਗਾ ਤਿੰਨ ਸੌ ਅਠਾਨਵੇਂ। ਉਹ ਉਹੀ ਮੈਂ ਤੁਹਾਨੂੰ ਕਿਹਾ ਨਾ ਕਿ ਕਈ ਵਾਰੀ ਉਹ ਥੋੜ੍ਹੇ ਜਿਹੇ ਦਿਨਾਂ ਦੀ ਗੱਲ ਹੋ ਜਾਂਦੀ ਹੈ, ਮੈਂ ਕੁਝ ਹਫ਼ਤਿਆਂ ਤੋਂ ਸੋਚ ਰਿਹਾ, ਬਟ ਅਠਾਈ ਮਾਰਚ ਨੂੰ ਦੋ ਸੌ ਅਠਾਨਵੇਂ ਸੀਗਾ ਤੇ ਅੱਜ ਤਿੰਨ ਸੌ ਅਠਾਨਵੇਂ ਹੋ ਗਿਆ। ਅੱਜ ਵੀ ਪੰਦਰਾਂ ਪਰਸੈਂਟ ਉੱਪਰ ਹੈਗਾ ਸ਼ੇਅਰ ਇਹ, ਬਟ ਹਾਲੇ ਵੀ ਬਹੁਤ ਚੰਗੀ ਕੰਪਨੀ ਹੈ, ਬਹੁਤ ਦੂਰ ਤੋਂ ਥੱਲੇ ਨੂੰ ਵਾਪਸ ਆਈ ਹੋਈ ਆ ਤੇ ਉਮੀਦ ਹੈਗੀ ਆ ਜੇ ਕੋਈ ਇਨਸਾਨ, ਕੋਈ ਇਨਵੈਸਟਰ ਇਹਦੇ 'ਚ ਭਰੋਸਾ ਦਿਖਾਊਗਾ, ਪੇਸ਼ੈਂਸ ਦਿਖਾਊਗਾ, ਬੜੀ ਥੋੜ੍ਹੀ ਅਮਾਉਂਟ ਕੋਈ ਲਾਊਗਾ, ਤਾਂ ਉਮੀਦ ਹੈਗੀ ਆ ਕਿ ਇਹ ਕੰਪਨੀ ਉਹਨੂੰ ਚੰਗਾ ਪ੍ਰੋਫਿਟ ਦੇ ਕੇ ਜਾਊਗੀ। ਹੁਣ ਇਹਨਾਂ ਦੇ ਰਿਜ਼ਲਟ ਆਏ ਆ, ਆਪਾਂ ਪਹਿਲਾਂ ਰਿਜ਼ਲਟਸ ਦੀ ਗੱਲ ਕਰ ਲੈਂਦੇ ਆ। ਰਿਜ਼ਲਟਸ ਇਹਨਾਂ ਦੇ ਜਿਹੜੇ ਲੇਟੈਸਟ ਆਏ ਹੈਗੇ ਆ ਜੀ, ਨੈਟ ਸੇਲ ਇਹਨਾਂ ਦੀ ਵੱਧ ਗਈ ਨੀਅਰਲੀ ਗਿਆਰਾਂ ਪਰਸੈਂਟ ਇੱਕ ਸਾਲ ਦੇ ਵਿੱਚ, ਇੱਕ ਸੌ ਪਚਾਨਵੇਂ ਕਰੋੜ ਤੋਂ ਦੋ ਸੌ ਸੋਲਾਂ ਕਰੋੜ। ਕੁਆਟਰਲੀ ਨੈਟ ਪ੍ਰੋਫਿਟ ਤਾਂ ਇਹਨਾਂ ਦਾ ਬਹੁਤ ਹੀ ਜ਼ਿਆਦਾ ਵੱਧ ਗਿਆ। ਮਾਰਚ ਦੋ ਹਜ਼ਾਰ ਤੇਈ ਦੇ ਵਿੱਚ ਡੇਢ ਕੁ ਕਰੋੜ ਸੀਗਾ ਤੇ ਉਹ ਹੋ ਗਿਆ ਦਸ ਕਰੋੜ, ਤਾਂ ਕਿੰਨਾ ਇੱਥੇ ਆ ਰਿਹਾ ਵਾ, ਛੇ ਸੌ ਚੌਂਤੀ ਪਰਸੈਂਟ ਦੇ ਨੇੜੇ ਤੇੜੇ ਦੀ ਗਰੋਥ ਹੋਈ ਆ। ਐਬਿਟਾ ਬਹੁਤ ਜ਼ਿਆਦਾ ਵਧਿਆ, ਦਸ ਕਰੋੜ ਸੀਗਾ ਮਾਰਚ ਤੇਈ ਦੇ ਵਿੱਚ, ਹੁਣ ਹੋ ਗਿਆ ਨੀਅਰਲੀ ਨੀਅਰਲੀ ਤੇਈ ਕਰੋੜ, ਤਾਂ ਇੱਕ ਸੌ ਛੱਬੀ ਪਰਸੈਂਟ ਦੀ ਇਨਕਰੀਜ਼ ਉੱਥੇ ਹੋਈ ਆ। ਤਾਂ ਬੜੇ ਚੰਗੇ ਇਹਨਾਂ ਦੇ ਰਿਜ਼ਲਟ ਆਏ ਆ। ਉਸ ਤੋਂ ਬਾਅਦ ਇਹਨਾਂ ਦੀ ਜਿਹੜੀ ਪ੍ਰਮੋਟਰ ਹੋਲਡਿੰਗ ਆ ਉਹ ਬੜੀ ਸਟਰੋਂਗ ਆ, ਪ੍ਰਮੋਟਰਸ ਦੇ ਕੋਲ ਹੀ ਮੇਨ ਇਹ ਕੰਪਨੀ ਹੈਗੀ ਆ। ਨੀਅਰਲੀ ਨੀਅਰਲੀ ਇੱਕ ਸੈਕਿੰਡ, ਚੁਹੱਤਰ ਪਝੱਤਰ ਕੁਛ ਪਰਸੈਂਟ ਕਰਕੇ ਇੰਨੀ ਕੁ ਕੰਪਨੀ ਪ੍ਰਮੋਟਰਸ ਦੇ ਕੋਲ ਹੀ ਹੈਗੀ ਆ। ਜਦੋਂ ਕੋਈ ਕੰਪਨੀ ਪ੍ਰਮੋਟਰਸ ਦੇ ਕੋਲ ਹੀ ਜ਼ਿਆਦਾ ਹੁੰਦੀ ਆ ਤਾਂ ਉਹਦਾ ਕਲੀਅਰ ਬੈਨੀ ਉਹ ਬੈਨੀਫਿਟ, ਹਾਂ ਬੈਨੀਫਿਟ ਹੀ ਕਹਿ ਸਕਦੇ ਹੋ, ਇਹ ਹੁੰਦਾ ਕਿ ਜ਼ਿਆਦਾ ਪੈਸਾ ਲੱਗੇ ਹੀ ਪ੍ਰਮੋਟਰਸ ਦਾ ਹੈਗਾ, ਹੋਲਡਿੰਗ ਹੀ ਪ੍ਰਮੋਟਰਸ ਦੀ ਆ, ਤਾਂ ਜੇ ਕੰਪਨੀ ਦੇ ਨਾਲ ਕੁਝ ਵੀ ਮਾੜਾ ਹੁੰਦਾ ਤਾਂ ਪ੍ਰਮੋਟਰਸ ਨੂੰ ਜ਼ਿਆਦਾ ਪ੍ਰੋਬਲਮ ਹੋਣੀ ਹੈ, ਤਾਂ ਉਹ ਜ਼ਿਆਦਾ ਜ਼ੋਰ ਨਾਲ ਕੰਮ ਕਰਦੇ ਆ। ਠੀਕ ਹੋ ਗਿਆ। ਤਾਂ ਇਹ ਇਸ ਕੰਪਨੀ ਦੀ ਹੋਰ ਚੀਜ਼ ਹੈਗੀ ਆ। ਬਹੁਤ ਸਾਰੀਆਂ ਕੰਪਨੀਆਂ ਨੇ ਜਿਹੜੀਆਂ ਇਹਨਾਂ ਦੀਆਂ ਕਲਾਇੰਟਸ ਨੇ, ਉਹ ਮੈਂ ਤੁਹਾਨੂੰ ਜਿਵੇਂ ਪਹਿਲਾਂ ਹੀ ਬੋਲਿਆ ਸਾਰੀਆਂ ਉਹ ਕੰਪਨੀਆਂ ਕਿ ਅਲੱਗ-ਅਲੱਗ, ਕੋਈ ਸਾਬਣ ਬਣਾ ਰਿਹਾ, ਕੋਈ ਸ਼ੈਂਪੂ ਬਣਾ ਰਿਹਾ, ਕੋਈ ਸ਼ੇਵਿੰਗ ਜੈਲ ਬਣਾ ਰਿਹਾ, ਹੋਰ ਵੀ ਬਹੁਤ ਸਾਰੀਆਂ ਪ੍ਰੋਡਕਟਸ ਨੇ, ਟੁੱਥਪੇਸਟ ਮੈਂ ਬੋਲਤੀ ਇੱਕ, ਹੋਰ ਬਹੁਤ ਸਾਰੀਆਂ ਹੁੰਦੀਆਂ ਨੇ ਜਿੱਥੋਂ ਆਪਾਂ ਨੂੰ ਸਮੈਲ ਆਉਂਦੀ ਆ, ਤਾਂ ਉਹ ਸਾਰੀਆਂ ਇਹ ਆ। ਤਾਂ ਬੜਾ ਇੱਕ ਇੰਪੋਰਟੈਂਟ ਸੈਕਟਰ ਹੈਗਾ ਐਫ ਐਮ ਸੀ ਜੀ ਦਾ। ਹਰੇਕ ਸਾਲ ਹੀ ਬਹੁਤ ਸਾਰੀਆਂ ਕੰਪਨੀਆਂ ਬਹੁਤ ਜ਼ਿਆਦਾ ਆਪਣੀ ਇਨਵੈਸਟਮੈਂਟ ਕਰਦੀਆਂ ਨੇ, ਆਪਣੇ ਪੈਸੇ ਖਰਚਦੀਆਂ ਨੇ ਇਸ ਚੀਜ਼ ਦੇ ਉੱਪਰ। ਤੇ ਅੱਗੇ ਜਿਹੜੀ ਇਹਨਾਂ ਦੀ ਫਿਊਚਰ ਪ੍ਰੈਡਿਕਸ਼ਨ ਹੈਗੀ ਆ ਅਲੱਗ-ਅਲੱਗ ਮਾਰਕੀਟ ਐਨਾਲਿਸਿਸ ਦੁਆਰਾ, ਉਹ ਹੈਗੀ ਆ ਕਿ ਦੋ ਹਜ਼ਾਰ ਅਠਾਈ ਤੱਕ ਇਹ ਜਿਹੜੀ ਆਪਣੀ ਇਹ ਸੈਕਟਰ ਹੈਗਾ, ਇੰਡਸਟਰੀ ਹੈਗੀ ਆ, ਇਹ ਬਹੁਤ ਜ਼ਿਆਦਾ ਗਰੋ ਕਰਨੀ ਆ, ਹੋਰ ਵੀ ਜ਼ਿਆਦਾ ਗਰੋ ਕਰਨੀ ਆ, ਪੋਪੂਲੇਸ਼ਨ ਵਧੀ ਜਾਣੀ ਆ ਤੇ ਉਹਦੇ ਨਾਲ ਲੋਕਾਂ ਦੀਆਂ ਲੋੜਾਂ ਵਧੀ ਜਾਣੀਆਂ, ਇਹਨਾਂ ਕੰਪਨੀਆਂ ਦੀ ਲੋੜ ਰਹਿਣੀ ਆ। ਤਾਂ ਅੱਜ ਦੀ ਮੇਰੀ ਇਹ ਕੰਪਨੀ ਸੀਗੀ ਜੀ ਤੁਹਾਡੇ ਲਈ।
ਓਰੀਐਂਟਲ ਐਰੋਮੈਟਿਕਸ। ਤੇ ਉਸ ਤੋਂ ਇਲਾਵਾ ਹਾਂ, ਇੱਕ ਹੋਰ ਚੀਜ਼ ਮੈਂ ਸੋਚ, ਮੇਰੇ ਦਿਮਾਗ 'ਚ ਅਸਲ 'ਚ ਕੁਝ ਹੋਰ ਚੱਲ ਰਿਹਾ ਸੀ, ਮੈਂ ਤਾਂ ਥੋੜਾ ਪਿੱਛੇ ਕਨਫਿਊਜ਼ ਹੋ ਰਿਹਾ ਸੀਗਾ ਕਿ ਮੈਂ ਕਿਹੜੀ ਚੀਜ਼ ਭੁੱਲ ਗਿਆ ਕਹਿਣੀ, ਤੇ ਉਹ ਹੈਗੀ ਆ ਡਿਵੀਡੈਂਡ। ਰੈਗੂਲਰ ਡਿਵੀਡੈਂਡ ਦਿੰਦੀ ਆ ਕੰਪਨੀ ਇਹ, ਤਾਂ ਉਹਦਾ ਮਤਲਬ ਆ ਕਿ ਇਹਨਾਂ ਦੀ ਜਿਹੜੀ ਫਾਈਨੈਂਸ਼ੀਅਲ ਹੈਲਥ ਹੈਗੀ ਆ ਉਹ ਚੰਗੀ ਆ। ਡਿਵੀਡੈਂਡ ਉਹੀ ਕੰਪਨੀਜ਼ ਮੇਨਲੀ ਦਿੰਦੀਆਂ ਜਿਹਨਾਂ ਦੀ ਫਾਈਨੈਂਸ਼ੀਅਲ ਹੈਲਥ ਚੰਗੀ ਹੁੰਦੀ, ਉਹ ਰੈਗੂਲਰਲੀ ਇਹ ਪੇ ਕਰ ਰਹੇ ਆ। ਤਾਂ ਇੱਕ ਵਾਰੀ ਫੇਰ ਤੁਹਾਨੂੰ ਦੱਸ ਦਿੰਦਾ, ਦੋ ਹਜ਼ਾਰ ਇੱਕੀ ਦੇ ਵਿੱਚ ਇੱਕ ਹਜ਼ਾਰ ਵੀਹ ਤੀਹ ਦੇ ਨੇੜੇ ਤੋਂ ਸ਼ੇਅਰ ਚੱਲਿਆ ਹੋਇਆ ਤੇ ਅੱਜ ਨੀਅਰਲੀ ਚਾਰ ਸੌ ਦੇ ਉੱਪਰ ਖੜਾ। ਹਾਂ, ਮੈਂ ਥੋੜਾ ਮਾਫੀ ਚਾਹੁੰਦਾ ਤੁਹਾਡੇ ਤੋਂ, ਇੱਕ ਬਹੁਤ ਹੀ ਚੰਗਾ ਸ਼ੇਅਰ ਮੇਰੇ ਤੋਂ ਕੁਝ ਹਫ਼ਤੇ ਦੇ ਲਈ ਰਹਿ ਗਿਆ, ਪਰ ਹੁਣ ਕੀ ਕਰੀਏ, ਮੈਨੂੰ ਇਹ ਲੱਗਦਾ ਕਈ ਵਾਰੀ ਕਿ ਹਾਂ ਇਹਨੂੰ ਮੈਂ ਥੋੜਾ ਕਰਦਾ ਬਾਅਦ ਚੋਂ, ਮੈਂ ਪਹਿਲਾਂ ਆਹ ਦੱਸ ਦਿੰਦਾ, ਆਹ ਦੱਸ ਦਿੰਦਾ, ਉਹਨਾਂ ਟਾਈਮ ਦੇ ਵਿੱਚ ਉਹ ਕਈ ਵਾਰੀ ਐਪਰੀਸੀਏਸ਼ਨ ਹੋ ਜਾਂਦੀ, ਬਟ ਕੋਈ ਪ੍ਰੋਬਲਮ ਨਹੀਂ ਹੈਗੀ। ਬਟ ਇੱਥੇ ਮੈਂ ਇੱਕ ਤੁਹਾਨੂੰ ਡਿਸਕਲੇਮਰ ਇਹ ਦੇਣਾ ਚਾਹੁੰਦਾ ਕਿ ਮੈਂ ਤੁਹਾਡੇ ਨਾਲ ਇਨਫੋਰਮੇਸ਼ਨ ਸ਼ੇਅਰ ਕਰਦਾ, ਮੈਨੂੰ ਇਹ ਕੰਪਨੀ ਪਤਾ ਸੀ ਕਿ ਮੇਰੇ ਕੋਲੇ ਆਲਰੇਡੀ ਇਹਦੇ ਸ਼ੇਅਰਸ ਹੈਗੇ, ਜਦੋਂ ਇਹ ਥੱਲੇ ਆਏ ਹੋਏ ਐਪਰੀਸੀਏਸ਼ਨ ਡੈਪਰੀਸੀਏਸ਼ਨ ਤੋਂ ਬਾਅਦ ਆਏ ਹੋਏ ਆ, ਤਾਂ ਮੇਰੇ ਕੋਲ ਆਲਰੇਡੀ ਮੈਂ ਇਨਵੈਸਟਰ ਹੈਗਾ ਇਸ ਕੰਪਨੀ ਦਾ। ਤੇ ਮੈਂ ਬਟ ਤੁਹਾਨੂੰ ਇਹ ਨਹੀਂ ਕਹਿ ਰਿਹਾ ਕਿ ਹਾਂ ਇਹਨੂੰ ਬਾਏ ਕਰੋ, ਮੈਂ ਤੁਹਾਨੂੰ ਇੱਕ ਕੰਪਨੀ ਨਵੀਂ ਦੱਸੀ ਆ, ਤੁਹਾਨੂੰ ਇੱਕ ਦੱਸਿਆ ਕਿ ਹਾਂ ਇਹ ਕੰਪਨੀ ਇੱਕ ਹੈਗੀ ਆ, ਤੁਸੀਂ ਮਤਲਬ ਇਹਨੂੰ ਕੰਸੀਡਰ ਕਰ ਸਕਦੇ ਹੋ, ਇਹਨੂੰ ਆਪਣੀ ਵਾਚ ਲਿਸਟ ਦੇ ਵਿੱਚ ਲੈ ਕੇ ਰੱਖ ਸਕਦੇ ਹੋ, ਪਰ ਮੈਂ ਇਹ ਨਹੀਂ ਕਹਿ ਰਿਹਾ ਕਿ ਹਾਂ ਇਹਨੂੰ ਤੁਸੀਂ ਹੁਣੇ ਬਾਏ ਕਰ ਲਓ। ਤੇ ਇਹ ਸੀਗਾ ਜੀ। ਬਾਕੀ ਉਹੀ ਇੱਕ ਵਾਰੀ ਫਿਰ, ਜੇ ਤੁਹਾਨੂੰ ਮੇਰਾ ਕੰਮ ਚੰਗਾ ਲੱਗ ਰਿਹਾ, ਜੇ ਤੁਹਾਨੂੰ ਲੱਗ ਰਿਹਾ ਕਿ ਮੈਂ ਤੁਹਾਨੂੰ ਰੈਗੂਲਰਲੀ ਕੋਈ ਚੰਗੀ ਇਨਫੋਰਮੇਸ਼ਨ ਦਿੰਦਾ ਰਹਿਣਾ, ਤਾਂ ਮੇਰੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਦਿਓ ਪਲੀਜ਼, ਤੇ ਲਾਈਕ ਕਰ ਦਿਓ, ਕਮੈਂਟ ਜ਼ਰੂਰ ਕਰ ਦਿਓ। ਤੇ ਇੱਕ ਚੀਜ਼ ਜਿਹੜੇ ਸੈਚਰਡੇ ਨੂੰ ਆਪਾਂ ਕਰਦੇ ਹਾਂ ਆਪਣੇ ਕੁਐਸਚਨ ਦਾ ਉਹ ਸਾਰਾ, ਤੇ ਉਸ ਤੋਂ ਬਾਅਦ ਦੇ ਜਿਹੜੇ ਸ਼ਾਇਦ ਇੱਕ ਜਾਂ ਦੋ ਵੀਡੀਓ ਹੋਣਗੇ, ਇੱਕ ਲਾਈਵ ਸੈਸ਼ਨ ਵਾਲਾ ਵੀਡੀਓ ਸੀ, ਇੱਕ ਅੱਧਾ ਕੋਈ ਹੋਰ ਹੋਊਗਾ, ਤਾਂ ਜਿਹੜੇ ਵੀ ਤੁਹਾਡੇ ਕੁਐਸਚਨ ਦੇ ਹਾਲੇ ਤੱਕ ਦੇ ਆਨਸਰ ਹੈਗੇ, ਮੈਂ ਕੋਸ਼ਿਸ਼ ਕਰੂੰਗਾ ਸ਼ਾਇਦ ਜੇ ਮੈਨੂੰ ਅੱਜ ਟਾਈਮ ਲੱਗਿਆ ਤਾਂ ਮੈਂ ਅੱਜ ਬਣਾ ਦਾਂ, ਕਿਉਂਕਿ ਕਈ ਵਾਰੀ ਕੀ ਹੁੰਦਾ ਸੈਟਰਡੇ ਤੱਕ ਵੀ ਉਹ ਕਾਫੀ ਇਕੱਠਾ ਹੋ ਜਾਂਦਾ ਫਿਰ ਮੇਰੇ ਕੋਲੇ ਕੰਮ, ਤਾਂ ਮੈਂ ਦੇਖ ਲੂੰਗਾ ਜੇ ਮੈਨੂੰ ਟਾਈਮ ਲੱਗਿਆ ਅੱਜ ਸ਼ਾਮ ਨੂੰ, ਤਾਂ ਮੈਂ ਜਿੰਨੇ ਕੁ ਹਾਲੇ ਤੱਕ ਦੇ ਤੁਹਾਡੇ ਕੁਐਸਚਨ ਹੈਗੇ ਉਹਨਾਂ ਦੇ ਆਨਸਰ ਕਰਨ ਦੀ ਮੈਂ ਸ਼ਾਮ ਨੂੰ ਟਰਾਈ ਕਰੂੰਗਾ। ਤਾਂ ਸ਼ਾਮ ਨੂੰ ਸ਼ਾਇਦ ਮੈਂ ਤੁਹਾਡੇ ਲਈ ਇੱਕ ਹੋਰ ਵੀਡੀਓ ਬਣਾ ਦੂੰਗਾ। ਤੇ ਹੁਣ ਮੈਂ ਤੁਹਾਨੂੰ ਮਿਲਦਾ ਜੀ, ਜਾਂ ਅੱਜ ਸ਼ਾਮ ਨੂੰ ਆਪਾਂ ਮਿਲਦੇ ਹਾਂ ਦੁਬਾਰਾ, ਜਾਂ ਆਪਾਂ ਕੱਲ੍ਹ ਮਿਲਦੇ ਹਾਂ।